ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਣੇ ਕੋ ਆਈ ਆ ਗਸਤੀਆਂ ਚੋਂ ਗਸਤੀ ਸੋਨੂ ਕੌਰ, ਹੈ ਨਾ? ਤੁਸੀਂ ਕਹਿਣਾ ਕਹਿੰਦੀ ਹੈ, ਤੁਸੀਂ ਉਹਦੇ ਸਾਰੀ ਵੀਡੀਓ ਦੇਖਿਓ ਵੀ ਮੈਂ ਗਸਤੀ ਕਿਉਂ ਕਹਿੰਦੀ ਆ, ਹੈ ਨਾ? ਫਿਰ ਆਪਾਂ ਗੱਲ ਕਰਦੇ ਹਾਂ ਵੀ ਇਹ ਗਸਤੀ ਕਿੱਦਾਂ ਬਣੀ, ਕਿਉਂ ਗਸਤੀ ਆ ਇਹ।
ਤੇ ਹੁਣ ਆਪਾਂ ਕੁਲਚਾ ਭਰ ਲਈ ਜਾਂਦੇ ਆ, ਕਾਫੀ ਅੱਗੇ ਹੈਗਾ।
ਸਹੀ ਆ, ਹਾਂ, ਇਹ ਸਹੀ ਆ।
ਇਹ ਕਹਿੰਦੇ ਆਪਾਂ ਮਸਾਲਾ ਡੋਸਾ ਖਾਣਾ ਫਿਰ।
ਡੋਸਾ ਖਾ ਲਓ।
ਠੀਕ ਹੈ, ਇੱਧਰ ਲੱਗਿਆ ਆਪਾਂ ਮੈਨੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਰਦੇ ਸਾਰੇ ਜਣੇ ਘੈਂਟ ਹੋਵੋਗੇ ਜੀ। ਤੇ welcome back to ਸਾਡਾ YouTube channel. ਤੇ ਬਹੁਤ ਦਿਨਾਂ ਤੋਂ ਬਾਅਦ ਅਸੀਂ ਅੱਜ ਬਲੌਗ ਬਣਾਉਣ ਚੱਲੇ ਆ। ਸਤਿ ਸ਼੍ਰੀ ਅਕਾਲ ਜੀ ਭਾਬੀ। ਮੌਸਮ ਤਾਂ ਬਹੁਤ ਘੈਂਟ ਆ।
ਬਹੁਤ ਜ਼ਿਆਦਾ ਪਤਾ ਮੈਂ
ਹਾਂਜੀ।
ਪੂਰੇ ਡਿਪਰੈਸ਼ਨ ਚ ਜਾ ਵੜਦੇ ਆ।
ਨਹੀਂ ਨਹੀਂ, ਚਲੋ ਅੱਜ ਆਪਾਂ ਤੁਹਾਨੂੰ ਖਵਾ ਪਿਆ ਕੇ ਲਿਆਉਂਦੇ ਫਿਰ।
ਕਿਹੜਾ ਲੜਾਈ ਕਰਦਾ। ਅੜੇ ਭੁੱਖ ਬਹੁਤ ਲੱਗੀ ਆ ਮੈਨੂੰ ਨਾ, ਕੁਛ ਖਵਾ ਕੇ ਲਿਆਓ।
ਮੌਸਮ ਵਧੀਆ ਨਾ, ਨਾ ਧੁੱਪ ਆ।
ਬਹੁਤ ਸੋਹਣਾ ਕੁਆਲਿਟੀ ਆ।
ਆ ਗਏ ਬਾਜ਼ਾਰ 'ਚ ਆਪਾਂ।
ਹਾਂਜੀ, ਆ ਗਏ। ਗੋਲ ਗੱਪੇ ਛੱਡਿਆ ਮੈਂ।
ਨਹੀਂ ਗਾਇਜ਼, ਆਹ ਕੀ ਆ? ਗਸਤੀ ਪੁਣਾ ਹੀ ਆ, ਹੈ ਨਾ? ਕਿੱਥੇ ਇਹਦਾ ਪੇ ਆ ਇਹਦਾ ਨਾਲ ਕਿ ਭਰਾ ਇਹਦਾ ਨਾਲ ਆ ਜਾਂ ਕੋਈ ਭੈਣ ਨਾਲ ਆਈ ਆ? ਆ ਕੰਜਰ ਹੀ ਆਇਆ ਆ, ਕਹਿੰਦੀ ਅਸੀਂ ਅੰਗੇਜਮੈਂਟ ਕਰਾਈ ਆ। ਅੰਗੇਜਮੈਂਟ ਕਰਾ ਕੇ ਤੁਸੀਂ ਰਾਤਾਂ ਰਹਿ ਸਕਦੇ ਆ ਬਾਹਰ ਆ ਕੇ, ਹੈ ਨਾ? ਆ ਰਾਤਾਂ ਹੀ ਰਹਿਣੀਆਂ ਆ, ਹੋਰ ਇਹ ਕੀ ਕਰਨ ਆਈ ਘੁੰਮਣ? ਇਹਨੇ ਕੀ ਲਿਖਿਆ ਹੈ? ਮਨਾਲੀ, ਵੀ ਅਸੀਂ ਮਨਾਲੀ ਘੁੰਮਣ ਚੱਲੇ ਹੈ ਨਾ। ਅਤੇ ਆਹ ਘੁੰਮਣ ਦੇ ਨਾਂ 'ਤੇ ਗਸਤੀ ਪੁਣਾ ਕਰਨ ਆਈ ਆ ਇਹ, ਹੈ ਨਾ?
ਪੀਹੂ ਆ ਜਾ।
ਚਲੋ ਚੱਕ ਲਓ, ਚੱਲ ਗੋਲ ਗੱਪਾ ਮੈਨੂੰ ਆਇਆ ਮੁੰਡੇ।
ਛੋਟਾ ਛੋਟਾ
ਫਿਰ ਗੋਲ ਗੱਪੇ ਖਾ ਕੇ ਤੋੜ ਤੋੜ ਕੇ ਖਾਣੇ ਫਿਰ ਮਿਰਚੀਆਂ ਵਾਲੇ ਖਾਣੇ ਦੋਸਤਾਂ।
ਸਿਰਫ ਗੋਲ ਗੱਪੇ ਚ ਵਧੀਆ।
ਮੇਰਾ ਵੀ ਮੂੰਹ ਜ਼ਿਆਦਾ ਦੋਸਤਾਂ।
ਉਹ ਵਾਲੀ ਅੰਕਲ ਨੂੰ ਕਹਿੰਦੇ ਆ, ਉਹ
ਹਾਂਜੀ, ਆਪਾਂ ਲੈਣ ਚੱਲੇ ਆਂ ਕੁਲਚੇ। ਦੀਦੀ ਯਾਰ ਕਹਿੰਦੀ ਫਰਮਾਇਸ਼ ਆਈ ਆ ਵੀ ਘਰੇ ਲੈ ਕੇ ਆਓ, ਨਹੀਂ ਘਰੇ ਨਾ ਆਇਓ ਹਨਾ।
ਬਾਹਲਾ ਤਿੱਖਾ ਪਾਣੀ।
ਦੀਦੀ ਕਹਿੰਦੀ ਯਾਰ ਕੁਲਚੇ ਲੈ ਕੇ ਆਓ ਜਾਂ ਘਰੇ ਨਾ ਆਇਓ, ਤੇ ਹੁਣ ਆਪਾਂ ਕੁਲਚੇ
ਮੈਨੂੰ ਤਾਂ ਹੈਰਾਨੀ ਆਉਂਦੀ ਆ ਵੀ ਇੱਦਾਂ ਆਪਣੇ ਲੋਕ ਇੰਨੇ ਫਰੈਂਕ ਕਦੋਂ ਤੋਂ ਹੋ ਗਏ, ਹੈ ਨਾ? ਵੀ ਇਹਨਾਂ ਦੇ ਫੜ ਕੇ ਕੋਈ ਛਿੱਤਰ ਕਿਉਂ ਨਹੀਂ ਮਾਰਦਾ ਹੈਂ? ਜਦੋਂ ਸਾਡੇ ਜ਼ਮਾਨੇ ਸੀ ਉਦੋਂ ਤਾਂ ਇੱਦਾਂ ਨਹੀਂ ਸੀਗੇ। ਸਾਡੇ ਜ਼ਮਾਨੇ ਅਸੀਂ ਕੋਈ ਬਹੁਤ ਪੁਰਾਣੇ ਨਹੀਂ ਗੇ, ਹੈ ਨਾ? ਮੇਰਾ ਵੀ ਵਿਆਹ ਚੌਦਾਂ ਪੰਦਰਾਂ ਸਾਲ ਪਹਿਲਾਂ ਹੀ ਹੋਇਆ ਆ, ਹੈਂ। ਉਦੋਂ ਤਾਂ ਕੋਈ ਇੱਦਾਂ ਦਾ ਟਾਈਮ ਨਹੀਂ ਸੀਗਾ ਵੀ ਹਾਂ ਵੀ ਮੁੰਡੇ ਕੁੜੀਆਂ ਇੱਦਾਂ ਹੀ ਘੁੰਮਦੇ ਫਿਰਦੇ ਸੀਗੇ ਬਿਨਾਂ ਵਿਆਹ ਤੋਂ ਹੀ, ਜਿੱਥੇ ਮਰਜ਼ੀ ਜਾਓ, ਕੋਈ ਗੱਲ ਨਹੀਂ।
ਚਾਹ ਵਾਲੀਆਂ ਲੈ ਲਓ।
ਬਲੈਕ ਰੱਖੇ।
ਬਲੈਕ ਨਹੀਂ ਆ, ਕਲਰ ਸਹੀ ਹੈ।
ਕੌਣ ਸਹੀ ਆ ਵਾਲਾ ਦੇਖਿਓ।
ਕਿਹੜਾ? ਹਾਂ ਵੀ ਸਹੀ ਆ ਗੱਲ।
ਆ ਕੱਢੋ ਅੰਕ ਬਲੈਕ।
ਹਾਂ, ਠੀਕ ਆ, ਆ ਠੀਕ ਆ, ਹੈਨਾ?
ਹਾਂ, ਠੀਕ ਹੈ ਨਾ?
ਪਤਾ ਸਾਈਜ਼
ਸਹੀ ਆ।
ਆ ਆ ਖੜਾ ਸਾ ਬਾਹਰ ਨਿਕਲਦਾ ਬਾਹਰ।
ਇੱਕ ਨੰਬਰ ਵੱਡਾ ਦੇ ਦਿਓ ਜੀ ਅੰਕਲ।
ਇੱਕ ਨੰਬਰ ਦਾ ਵੱਡਾ।
ਬਾਅਦ ਚ ਮੈਨੂੰ ਨਾ ਕਿਹਾ ਉਹ ਵੀ ਦਵਾਇਆ ਨਹੀਂਗਾ। ਠੀਕ ਹੈ ਨਾ?
ਓਕੇ ਓਕੇ ਸਰ, ਓਕੇ sir.
ਸਹੀ ਹੈ ਨਾ? ਤੁਸੀਂ ਸ਼ੀਸ਼ੇ ਦੇਖ ਲਓ ਜਾ ਕੇ, ਸ਼ੀਸ਼ੇ ਦੇਖ ਲਓ।
ਹਾਂ,
ਆਪਾਂ ਵੀ ਲੈ ਲਈਏ।
ਲਓ ਜੀ, ਤੁਸੀਂ ਵੀ ਲਓ ਫਿਰ। ਤੁਸੀਂ ਕਿਹੜੀ ਚੱਪਲ ਦੇਖੀ, ਬਲੈਕ?
ਉਹ ਤੈਨੂੰ ਗਸ਼ਤੀਏ, ਉਹ ਤੈਨੂੰ ਇਨਡਾਇਰੈਕਟਲੀ ਇਹ ਕਹਿੰਦਾ ਵੀ ਤੂੰ ਕਾਲੇ ਸਲੀਪਰ ਪਾ ਲਏ ਤੇ ਕਾਲੇ ਤੇਰੇ ਪੈਰ ਆ, ਉਹ ਸਲੀਪਰ ਪਾਏ ਦਿਸਣੇ ਨਹੀਂ ਹੈਂ। ਇਸ ਕਰਕੇ ਤੂੰ ਲਾਈਟ ਕਲਰ ਦੇ ਲੈ ਜਿਹੜੇ ਤੇਰੇ ਪੈਰਾਂ ਦੇ ਵਿੱਚ ਚਮਕ ਵੀ ਜਾਣ, ਹੈਂ। ਉਹ ਤਾਂ ਤੈਨੂੰ ਕਹਿੰਦਾ ਵੀ ਤੂੰ ਬਲੈਕ, ਉਹ ਦੁਕਾਨਦਾਰ ਨੂੰ ਕਹੀ ਜਾਂਦੀ ਬਲੈਕ ਬਲੈਕ। ਉਹ ਦੁਕਾਨਦਾਰ ਵੀ ਵਿਚਾਰਾ ਕਹਿੰਦਾ ਹੋਣਾ ਕਹਿੰਦਾ ਹੋਣਾ ਰੰਗ ਦੇ ਨਾਲ ਦੇ ਸਿਲੰਡਰ ਕੀ ਸਲੀਪਰ ਮੰਗੀ ਜਾਂਦੀ ਹੈ, ਹੈਂ, ਵੀ ਇਹਨੂੰ ਵੀ ਪਤਾ ਵੀ ਬਲੈਕ ਕੀ ਹੁੰਦਾ ਹੈ।
ਲਿਆ ਰਾਤ ਨੂੰ ਰਾਈਟ ਲੈ ਆਜੋ ਤੇ ਦਿਖਾਉਣਾ ਤੁਹਾਨੂੰ ਮਾਹੌਲ ਸ਼ਾਲ।
ਹੈਲੋ, ਇਹ ਸਾਡਾ three B two three B two three B two ਗਏ ਥੇ ਹਮ।
ਹੈਲੋ,
ਆਲੂ ਹਮਾਰੇ ਲੱਤ ਰੋ ਰਹੇ। ਅੱਜ ਹੁਣ ਆਪਾਂ ਕਿੱਥੇ ਚੱਲੇ?
ਪਹਿਲੀ ਵਾਰ ਚੈੱਕ ਕਰਦੇ ਹੋਏ ਸੈਂਪਲ।
ਆਹ ਹੁਣ ਅੱਧੀ ਰਾਤ ਨੂੰ ਬਾਜ਼ਾਰ ਦੇ ਵਿੱਚ ਇਹ ਕੀ ਕਰਦੀ ਆ? ਹੂੰ ਬਾਜ਼ਾਰ 'ਚ ਅੱਧੀ ਰਾਤ ਨੂੰ ਗਸ਼ਤਪੁਣਾ ਹੀ ਕਰਦੀ ਆ। ਅਤੇ ਮੇਕਅਪ ਤਾਂ ਤੂੰ ਦੇਖ ਹੀ ਨਾ, ਕਿਉਂਕਿ ਤੇਰੇ 'ਤੇ ਤਾਂ ਕੋਈ ਮੇਕਅਪ ਹੀ ਨਹੀਂ ਅਸਰ ਕਰਨਾ, ਤੇਰੇ ਲਈ ਨਹੀਂ ਇਹ ਚੀਜ਼ਾਂ ਬਣੀਆਂ। ਹੂੰ ਤੂੰ ਤਾਂ ਕੋਈ ਇਹ ਸੁੱਖ ਸੁੱਖ ਵੀ ਕੋਈ ਫਿਲਟਰ ਫੁਲਟਰ ਇੱਦਾਂ ਦਾ ਬਣੇ ਵੀ ਤੇ ਜਿਹੜਾ ਤੇਰਾ ਰੰਗ ਇੱਦਾਂ ਚਿੱਟਾ ਦਿਖਾਇਆ ਕਰੇ, ਕਿਉਂਕਿ ਤੇਰੇ 'ਤੇ ਫਿਲਟਰ ਵੀ ਸਾਰੇ ਨਾਕਾਮ ਹੋਏ ਪਏ ਆ, ਕੋਈ ਹਾਲ ਨਹੀਂ।
ਹਾਂਜੀ, ਹੁਣ ਆਪਾਂ ਰੋਟੀ ਖਾਣ ਚੱਲੇ ਆ। ਹਾਂਜੀ, ਤੇ ਹੁਣ ਆਪਾਂ ਆ ਗਏ ਸੀ ਘਰੇ ਤੇ ਆਪਾਂ ਬਹੁਤ ਥੱਕ ਗਏ ਨਾ, ਤੁਹਾਨੂੰ ਪਤਾ ਆਪਾਂ ਸ਼ਾਪਿੰਗ ਕੀਤੀ, ਨਾਲੇ ਘੁੰਮਿਆ ਨਾ, ਤੇ ਬਹੁਤ ਮਜ਼ਾ ਆਇਆ ਸਾਰਿਆਂ ਨਾਲ। ਤੇ ਹੁਣ ਆਪਾਂ ਕਰਦੇ ਆ ਰੈਸਟ ਤੇ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ। ਉਹਨਾਂ ਟਾਈਮ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ।
ਸਾਰੇ ਗਸ਼ਤਪੁਣਾ ਕਰਕੇ ਹੈ ਨਾ, ਸਾਰੇ ਘੁੰਮ ਫਿਰ ਕੇ ਤਾਂ ਹੁਣ ਇੱਕ ਕਮਰੇ 'ਚ ਆ ਕੇ ਹੀ ਸੌਣਗੇ।
ਇੱਕ ਬੈੱਡ ਦੇ ਉੱਤੇ ਤਾਂ ਇੱਥੇ ਇਹਨਾਂ ਦਾ ਪੇ ਪਿਆ ਗੱਭੇ ਜਾਂ ਇਹਦੀ ਮਾਂ ਪਊਗੀ ਗੱਭੇ, ਹੈਂ? ਇੱਕ ਬੈ ਸਾਰਾ ਕੁਛ ਹੀ ਕਰਨਗੇ। ਇਹ ਰੀਸਾਂ ਕਰਦੇ ਮਯੰਕ ਅੰਬਾਨੀ ਦੀਆਂ, ਹੈ ਨਾ? ਅਤੇ ਜੇ ਇਹ ਉਹਨਾਂ ਦੀਆਂ ਰੀਸਾਂ ਕਰਦੇ ਆ, ਤਾਂ ਇਹਨਾਂ ਨੂੰ ਦੇਖ ਕੇ ਹੋਰ ਕਿੰਨਿਆਂ ਨੇ ਇਹਨਾਂ ਦੀਆਂ ਰੀਸਾਂ ਕਰਨੀਆਂ ਆ? ਕੀ ਚਾਹੁੰਦੇ ਆ ਤੁਸੀਂ ਵੀ ਹੁਣ ਗਾਂਹ ਵਾਲੀਆਂ ਜਨਰੇਸ਼ਨਾਂ ਇੱਦਾਂ ਹੀ ਕਰਨ? ਕੋਈ ਉਹ ਦਿਨ ਦੂਰ ਨਹੀਂ ਜਿੱਦਣ ਇਹਨਾਂ ਦੇ ਨਿਆਣੇ ਵੀ ਬਿਨਾਂ ਵਿਆਹ ਤੋਂ ਹੋਣਗੇ। ਇਹ ਵੀ ਗੱਲ ਦੇਖ ਲਿਓ, ਹੈ ਨਾ? ਫਿਰ ਤੁਸੀਂ ਕਹਿ ਲਿਓ ਕਿ ਜੋ ਕਹਿਣਾ ਹੈ। ਇਹਨਾਂ ਦਾ ਵੀ ਹੱਲ ਕਰੋ, ਇਹਨਾਂ ਦਾ ਵੀ ਹੱਲ ਕਰਨਾ ਪੈਣਾ ਹੈ, ਜਿਹੜਾ ਇਹਨਾਂ ਨੇ ਗੰਦ ਪਾਇਆ ਆ। ਇਹ ਗੰਦ ਨਹੀਂ ਸਾਂਭ ਹੋਣਾ ਹੈਗਾ ਅੱਗੇ। ਸੋ ਗਾਇਜ਼, ਮੇਰੀ ਅੱਜ ਦੀ ਵੀਡੀਓ ਸੀ ਇੰਨੀ, ਅਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਸੋਹਣਾ ਜਿਹਾ। ਅਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਅਤੇ ਬਟ ਇਹ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਆ, thank you ਜਿਨ੍ਹਾਂ ਨੇ ਮੇਰੀ ਹੈਲਪ ਕੀਤੀ, ਮੇਰਾ ਚੈਨਲ ਵਾਪਸ ਆ ਗਿਆ, ਅਤੇ thank you so ਮੱਚ। ਅਤੇ ਆਪਾਂ ਹੁਣ ਉਸ ਚੈਨਲ 'ਤੇ ਵੀਡੀਓ ਪਾਵਾਂਗੇ, ਇਹ ਮੇਰੇ ਪਹਿਲੇ ਵਾਲੇ ਚੈਨਲ 'ਤੇ। Thank you so much. Sat Sri Akal, bye bye.